ਗੱਡੀ ਅੱਗੇ ਅਵਾਰਾ ਪਸ਼ੂ ਆਉਣ ਕਾਰਨ ਵਾਪਰਿਆ ਹਾਦਸਾ, ਪਲਟੀ ਗੱਡੀ। ਅਵਾਰਾ ਪਸ਼ੂਆਂ ਕਰਕੇ ਹੋਇਆ ਭਿਆਨਕ ਹਾਦਸਾ। ਰਾਜਪੁਰੇ ਤੋਂ ਮੁਰਗੀਆਂ ਨਾਲ ਭਰੀ ਹੋਈ ਬਲੈਰੋ ਗੱਡੀ ਪਲਟਣ ਦਾ ਸਮਾਚਾਰ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਜਾਨੀ ਨੁਕਸਾਨ ਤੋਂ ਬਚਾ ਰਿਹਾ। ਗੱਡੀ ਚਾਲਕ ਦੇ ਮਾਮੂਲੀ ਸੱਟਾਂ ਲੱਗਣ ਦੀ ਜਾਣਕਾਰੀ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਇਹ ਗੱਡੀ ਪਟਿਆਲਾ ਸਾਈਡ ਤੋਂ ਆ ਰਹੀ ਸੀ ਅਤੇ ਗੱਡੀ ਰਾਜਪੁਰਾ ਬਾਈਪਾਸ ਵੱਲ ਜਾ ਰਹੀ ਸੀ, ਪਰ ਜਦੋਂ ਉਹ ਰਾਜਪੁਰਾ ਟੋਨੀ 'ਚ ਪਹੁੰਚੀ ਤਾਂ ਅੱਗਿਓਂ ਇੱਕ ਅਵਾਰਾ ਪਸ਼ੂ ਆਉਣ ਕਰਕੇ ਅਚਾਨਕ ਬ੍ਰੇਕ ਲਗਾਉਣੀ ਪਈ, ਜਿਸ ਕਰਕੇ ਗੱਡੀ ਪਲਟ ਗਈ। ਜਾਨੀ ਨੁਕਸਾਨ ਤੋਂ ਬਚਾ ਰਿਹਾ। ਮੌਕੇ ਤੇ ਪਹੁੰਚੀ ਕ੍ਰੇਨ ਨਾਲ ਗੱਡੀ ਸਿੱਧੀ ਕੀਤੀ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਆਪਣਾ ਨਾਮ ਦੱਸੋ ਜੀ।
ਨਿਸ਼ਾਨ ਸਿੰਘ ਜੀ।
ਇਹ ਕਿੱਦਾਂ ਹੋਇਆ ਐਕਸੀਡੈਂਟ?
ਇੱਧਰੋਂ ਆਪਣੇ ਪਟਿਆਲੇ ਵੱਲੋਂ ਆ ਰਹੇ ਸੀ, ਅੱਗੇ ਆ ਗਈ ਡੰਗਰ ਵੱਛਾ ਜਿਹਾ ਸੀ, ਉਹ ਆ ਗਿਆ ਇੱਕੋ ਦਮ। ਉਹਨੂੰ ਬਚਾਉਣ ਦੇ ਚੱਕਰ ਵਿੱਚ ਫੁੱਟਪਾਥ ਨਾਲ ਟਕਰਾ ਗਈ ਗੱਡੀ। ਟਕਰਾਉਣ ਕਰਕੇ ਸਾਰੀ ਘੁੰਮ ਗਈ ਗੱਡੀ, ਝੋਲ ਮਾਰ ਗਈ ਬਿਲਕੁਲ ਜੀ।
ਕਿੱਥੇ ਜਾ ਰਹੀ ਸੀ ਗੱਡੀ?
ਇੱਥੇ ਰਾਜਪੁਰੇ ਹੀ ਪਾਉਣਾ ਜੀ ਮਾਲ ਆਪਣੇ ਲੋਕਲ।
ਕੀ ਸਮਾਨ ਸੀਗਾ ਵਿੱਚ?
ਵਿੱਚ ਮੁਰਗੇ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜੇ ਡੰਗਰ ਹੈ ਘੁੰਮ ਰਿਹਾ ਆ?
ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਕੁਛ ਇਹਨਾਂ ਦਾ ਇਲਾਜ ਕਰਨਾ ਕੁਝ, ਕਿਉਂਕਿ ਇਸ ਤਰ੍ਹਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸਾਡੇ। ਚਲੋ ਮਾੜਾ ਮੋਟਾ ਮੇਰੇ ਮੋਢੇ 'ਤੇ ਲੱਗੀ ਹੈ, ਬਾਕੀ ਜਾਨ ਵੀ ਜਾ ਸਕਦੀ ਸੀ ਬੰਦਿਆਂ ਦੀ।
ਕਿੰਨੇ ਕੁ ਬੰਦੇ ਸੀ ਗੱਡੀ ਵਿੱਚ ਤੁਹਾਡੇ?
ਅਸੀਂ ਦੋ ਜਣੇ ਸੀ।
ਦੋਨੋਂ ਠੀਕ ਹੈ ਜੀ?
ਹਾਂ, ਮੇਰੇ ਮੋਢੇ 'ਤੇ ਲੱਗੀ, ਬਾਕੀ ਠੀਕ ਆ ਜੀ, ਬਾਕੀ ਤਾਂ ਠੀਕ ਹੈ।
ਅ, ਜੋ ਰਾਜਪੁਰੇ ਦਾ ਮੇਨ ਟਾਊਨ ਦਾ ਏਰੀਆ ਹੈ, ਉੱਥੇ ਇੱਕ ਜੋ ਗੱਡੀ ਹੈ ਮੁਰਗਿਆਂ ਦੀ ਭਰੀ ਹੋਈ, ਉਹ ਪਲਟ ਗਈ। ਹਾਲਾਂਕਿ ਅੱਗੇ ਕੋਈ ਪਸ਼ੂ ਆ ਗਿਆ ਸੀ ਜਾਂ ਕੀ ਸੀਗਾ, ਇਸ ਬਾਰੇ ਅਸੀਂ ਹੋਰ ਜ਼ਿਆਦਾ ਜਾਣਕਾਰੀ ਲਵਾਂਗੇ ਤੇ ਨਾਲੇ ਪੁੱਛਾਂਗੇ, ਡਰਾਈਵਰ ਨਾਲ ਵੀ ਗੱਲ ਕਰਾਂਗੇ ਤੇ ਨਾਲ ਜੋ ਅ, ਇੱਥੇ ਪ੍ਰਤੱਖਦਰਸ਼ੀ ਆ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਆਖਿਰ ਕੀ ਹੋਇਆ। ਅੰਕਲ ਜੀ, ਕੀ ਹੋਇਆ ਸੀਗਾ? ਗੱਡੀ ਅੱਗੇ ਆ ਗਈ ਤਾਂ ਗੱਡੀ ਪਲਟੀ ਹੋਈ ਹੈ, ਕਿਆ ਸੀਗਾ ਉਹਦੇ ਵਿੱਚ ਜੀ?
ਅਸੀਂ ਜਾ ਰਹੇ ਸੀ ਜੀ, ਸਾਹਮਣੇ ਦੇਖਿਆ ਵੀ ਗੱਡੀ ਪਲਟ ਗਈ ਸੀ।
ਜੀ।
ਉਹ ਮੁਰਗੀਆਂ ਵਿੱਚ ਲੱਦੀ ਵੀ ਸੀ ਉਹਨਾਂ ਦੇ ਅਤੇ ਗੱਡੀ ਪਲਟੀ ਵੀ ਸੀਗੀ।
ਜੀ। ਜੀ।
ਥੋੜ੍ਹੀ ਦੇਰ ਬਾਅਦ ਕਰੇਨ ਆਈ, ਉਹਨਾਂ ਨੇ ਸਿੱਧਾ ਕੀਤਾ ਉਹਨੂੰ, ਸਿੱਧਾ ਕਰਕੇ ਉਹ ਗੱਡੀ ਸਿੱਧੀ ਹੋ ਗਈ ਅਤੇ ਅਸੀਂ ਲੰਘ ਗਏ ਅੱਗੇ ਜੀ।
ਹਾਂ। ਤੇ ਅੰਕਲ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸੀ ਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਪਰ ਗੱਡੀ ਪਲਟੀ ਸੀ ਬਸ, ਬੰਦੇ ਬਚ ਗਏ ਜੀ ਕੋਈ ਵੀ।
ਬਸ ਠੀਕ। ਇਹ ਸੀਗੇ ਸਾਡੇ ਨਾਲ ਪ੍ਰਤੱਖਦਰਸ਼ੀ ਜਿਨ੍ਹਾਂ ਨੇ ਦੱਸਿਆ ਕਿ ਹਾਂਜੀ, ਇਹ ਵਾਲੀ ਗੱਡੀ ਪਲਟੀ ਸੀ। ਮੁਰਗਿਆਂ ਨਾਲ ਭਰੀ ਹੋਈ ਗੱਡੀ ਜੋ ਰਾਜਪੁਰਾ ਦੇ ਟਾਊਨ ਏਰੀਆ ਵਿੱਚੋਂ ਨਿਕਲ ਰਹੀ ਸੀ, ਅੱਗੇ ਕਿਸੇ ਜਾਨਵਰ ਦੇ ਆਉਣ ਨਾਲ ਜੋ ਹੈ ਗੱਡੀ ਨੂੰ ਬ੍ਰੇਕ ਲੱਗੀ ਤੇ ਇਹ ਗੱਡੀ ਪਲਟ ਗਈ। ਜਤਿੰਦਰ ਲੱਕੀ।